ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਟਿਆਲਾ ਸ਼ਹਿਰ, ਜਿਹਨੂੰ ਪਟਿਆਲਾ ਸ਼ਹਿਰ ਨਗੀਨਾ ਵੀ ਕਿਹਾ ਹੈ, ਉਹ ਨਗੀਨੇਪਣ ਨੂੰ ਇੱਕ ਇੱਕ ਹਕੂਮਤ ਕਰਕੇ ਇਹਨਾਂ ਨੇ ਖੰਡਰਾਤ ਬਣਾ ਤਾ। ਇਹ ਸਾਡੇ ਪਟਿਆਲੇ ਵਾਲਿਆਂ ਦੀ ਤਰਾਸਦੀ ਵੀ ਹੈ ਤੇ ਦੁੱਖ ਦੀ ਗੱਲ ਇਹ ਹੈ ਕਿ ਉਸ ਨਗੀਨੇ ਸ਼ਹਿਰ ਨੂੰ ਬਰਬਾਦ ਕਰਨ ਦੇ ਵਿੱਚ ਇੱਥੋਂ ਦੀ ਰਾਜਸ਼ਾਹੀ, ਜਿਨ੍ਹਾਂ ਨੇ ਕਦੇ ਇਹ ਨਗੀਨਾ ਸ਼ਹਿਰ ਬਣਾਇਆ ਸੀ, ਇਹਨਾਂ ਦੇ ਪੁਰਖਿਆਂ ਨੇ, ਉਹ ਵੀ ਇਹਨੂੰ ਤਬਾਹ ਕਰਨ ਵਿੱਚ ਸ਼ਾਮਲ ਸੀ। ਮੇਰੀ ਭਾਵਨਾ ਤੁਸੀਂ ਸਮਝ ਚੁੱਕੇ ਹੋਏ ਹੋ, ਜਿਨ੍ਹਾਂ ਨੂੰ ਤੁਸੀਂ ਚਾਰ ਵਾਰ MP ਬਣਾ ਕੇ ਇਸ ਪਟਿਆਲੇ ਚੋਂ ਭੇਜਿਆ ਸੀ। ਹੁਣ ਮੈਂ ਇੱਥੇ ਖੜ੍ਹਾ, ਇਹ ਕਹਿੰਦੇ ਅਸੀਂ ਬਦਲਾਅ ਕੀਤਾ, ਇਹ ਉਹਨਾਂ ਦੀ ਕਹਾਣੀ ਹੈ। ਜਿਹਦੇ ਉੱਪਰ ਮੈਂ ਹੱਥ ਲਾ ਰਿਹਾ, ਇਹ ਬਹੁਤ ਚਰਚਾ ਦਾ ਵਿਸ਼ਾ ਬਣੇ ਨੇ। ਇਹ ਇੱਟਾਂ, ਇਹਦੇ ਉੱਪਰ ਲੱਗੇ ਹੋਏ ਪੱਥਰ ਜਾਂ ਸਲੇਟਾਂ ਜਾਂ ਪੱਤਰੇ, ਕੁਝ ਵੀ ਕਹਿ ਲਓ, ਟੈਂਪਰੇਰੀ। ਉਹ ਕੀ ਹੋਇਆ ਕਿ ਬਦਲਾਅ ਵਾਲਾ ਮਿਨਿਸਟਰ ਡਾਕਟਰ ਬਲਬੀਰ ਸਿੰਘ, ਜਿਹੜਾ ਅੱਜ ਮੇਰੇ ਸਾਹਮਣੇ ਜਿਹੜੇ ਹੋਰ ਲੋਕ ਮੇਰੇ ਵਾਂਗ ਇਲੈਕਸ਼ਨ ਲੜ ਰਹੇ ਨੇ, ਇੱਕ ਡਾਕਟਰ ਬਲਬੀਰ ਸਿੰਘ ਜੀ ਵੀ ਲੜ ਰਹੇ ਨੇ। ਉਹ ਬਲਬੀਰ ਸਿੰਘ ਦੀ ਗੱਲ ਮੈਂ ਆਪ ਜੀ ਨਾਲ ਕਰਨਾ ਚਾਹੁੰਦਾ ਕਿ ਮਿਨਿਸਟਰ ਸਾਹਿਬ ਨੇ ਕੀ ਸੋਚ ਕੇ, ਮੈਂ ਅੱਗੇ ਜਾ ਕੇ ਤੁਹਾਨੂੰ ਦੱਸੂੰਗਾ, ਛੇ ਸੱਤ ਇੱਕੋ ਜਗ੍ਹਾ ਤੇ, ਆਹ ਪਾਰਕ ਹੈ ਬੜੀ ਸੋਹਣੀ ਅਰਬਨ ਅਸਟੇਟ ਪਟਿਆਲੇ ਦੀ, ਉੱਥੇ ਛੇ ਸੱਤ ਇਹ ਨੀਂਹ ਪੱਥਰ ਇਕੱਠੇ ਰੱਖਤੇ। ਉਹਦੇ ਉੱਤੇ ਕੀ ਲਿਖਿਆ ਸੀ, ਇਹ ਅੱਜ ਤਾਂ ਨਹੀਂ ਦਿਸਦਾ। ਫਿਰ ਇਹਨਾਂ ਦਾ ਮਕਸਦ ਕੀ ਸੀ? ਕਿਉਂ ਇਹ ਜਗ੍ਹਾ ਖਰਾਬ ਕੀਤੀ ਗਈ? ਡਾਕਟਰ ਬਲਬੀਰ ਨੂੰ ਮੈਂ ਇਹ ਬੇਨਤੀ ਕਰੂੰਗਾ ਕਿ ਉਹ ਪਰਮਿਸ਼ਨ ਦਿਖਾਓ। ਜੇ ਇੱਥੇ ਆਮ ਮੇਰੇ ਵਰਗਾ ਬੰਦਾ ਆ ਕੇ ਕੋਈ ਇਹੋ ਜਿਹਾ ਪੱਥਰ ਲਾ ਕੇ ਆਪਣਾ ਗੱਲ ਕਰਨਾ ਚਾਹੁੰਦਾ, ਉਹਨੂੰ ਪਹਿਲਾਂ ਪੁੱਡਾ ਦਫ਼ਤਰ ਤੋਂ ਕਲੀਅਰੈਂਸ ਲੈਣੀ ਪੈਂਦੀ, ਪਰਮਿਸ਼ਨ ਲੈਣੀ ਪੈਂਦੀ। ਲੋਕਾਂ ਦੀ ਧਰਤੀ ਖਰਾਬ ਕਰਤੀ, ਬੱਚਿਆਂ ਦਾ ਪਲੇ ਗਰਾਊਂਡ ਖਰਾਬ ਕਰਤਾ, ਲਿਆ ਕੇ ਇੱਥੇ ਛੇ ਇੱਟਾਂ ਦੇ ਚਬੂਤਰੇ ਖੜ੍ਹਾਤੇ। ਛੇ, ਤੁਸੀਂ ਰਿਪੋਰਟਾਂ ਚੋਂ ਦੇਖ ਲਿਓ, ਮੈਂ ਤੁਹਾਨੂੰ ਜ਼ਬਾਨੀ ਦੱਸਦਾ, ਛੇ ਗਲੀਆਂ ਦੇ ਇੱਟਾਂ ਲਾਉਣ ਦਾ, ਟਾਈਲਾਂ ਲਾਉਣ ਦਾ ਉਦਘਾਟਨ ਸੀ ਕਿ ਫਲਾਣੀ ਗਲੀ ਨੂੰ ਵੀ ਲਾਇਆ, ਫਲਾਣੀ ਗਲੀ ਨੂੰ ਵੀ ਲਾਇਆ, ਉਹਨਾਂ ਦੇ ਨਾਂ ਇੱਥੇ ਲਿਖੇ ਗਏ ਸੀ। ਤੇ ਮੀਡੀਆ ਵਿੱਚ ਆਮ ਆਇਆ ਹੈ ਕਿ ਇਹ ਜਿਹੜੇ ਪੱਥਰ ਇੱਥੇ ਲਾਏ ਸੀ, ਜਿਹੜੇ ਪੱਤਰੇ ਲਾਏ ਸੀ, ਉਹ ਉਦਘਾਟਨ ਤੋਂ ਪਹਿਲਾਂ ਹੀ ਢਿੱਲੇ ਹੋ ਕੇ ਗਿਰ ਗਏ ਸੀ। ਢਿੱਲੇ ਕਿਉਂ ਨਾ ਹੋਣ, ਪਿੱਛੇ ਆਹ ਟੈਂਪਰੇਰੀ ਲੱਕੜਾਂ ਲਾ ਕੇ, ਆਹ ਤੁਹਾਨੂੰ ਦਿਸ ਰਹੀਆਂ ਨੇ, ਇਹਨਾਂ ਉੱਪਰ ਰਾਤੋਂ ਰਾਤ ਇੱਥੇ ਉੱਤੇ ਮੁਕਟ ਪਾ ਤੇ, ਇਹਦੇ ਪਰਦੇ ਪਾ ਤੇ ਵੀ ਸਵੇਰੇ ਡਾਕਟਰ ਸਾਹਿਬ, ਮਿਨਿਸਟਰ ਸਾਹਿਬ ਆ ਕੇ ਲਾਹੁਣਗੇ। ਇੱਕ ਤਾਂ ਗੈਰ ਕਾਨੂੰਨੀ ਗੱਲ ਇਹ ਕੀਤੀ, ਕਿ ਕਿਸੇ ਹੋਰ ਗਲੀ ਦਾ ਉਦਘਾਟਨ ਹੈ, ਉਹ ਇੱਥੇ ਕਿਉਂ ਹੋ ਰਿਹਾ ਹੈ? ਇੱਥੇ ਕੁਰਸੀਆਂ ਲਾ ਕੇ ਤੁਸੀਂ ਕਿਹਨੂੰ ਦਿਖਾਉਣਾ ਚਾਹੁੰਦੇ ਹੋ? ਨਾ ਉਹਦੀ ਪਰਮਿਸ਼ਨ ਲਈ ਹੈ। ਫਿਰ ਅੱਜ ਉਹ ਉਦਘਾਟਨ ਵਾਲੀਆਂ ਪੱਟੀਆਂ ਕਿੱਥੇ ਨੇ? ਡਾਕਟਰ ਸਾਹਿਬ ਜਦੋਂ ਇਸ ਇਲਾਕੇ 'ਚ ਆਉਣਗੇ, ਮੈਂ ਵੀ ਪੁੱਛੂੰਗਾ। ਜੇ ਕਿਤੇ ਟਾਕਰਾ ਮਹਾਰਾਜ ਨੇ ਕਰਾਤਾ ਨਾ ਆਹਮੋ ਸਾਹਮਣੇ, ਮੈਂ ਬੇਨਤੀ ਕਰਾਂਗਾ, ਫਤਿਹ ਬੁਲਾਉਂਗਾ ਤੇ ਫਿਰ ਪੁੱਛਾਂਗਾ ਵੀ ਆਹ ਲੋਕਾਂ ਨਾਲ ਤੁਸੀਂ ਕੀ ਖੇਡ ਖੇਡੀ ਹੈ? ਇੱਦਾਂ ਉਦਘਾਟਨ ਹੁੰਦੇ ਨੇ? ਇੱਦਾਂ ਲੋਕਾਂ ਦੀ ਧਰਤੀ ਖਰਾਬ ਕੀਤੀ ਜਾਂਦੀ ਹੈ? ਇਹ ਨਹੀਂ ਹੈ ਕਿ ਜਿਹੜਾ ਮਿਨਿਸਟਰ ਬਣ ਗਿਆ ਉਸੇ ਦੀ ਧਰਤੀ ਹੋ ਗਈ। ਆਹ ਦੇਖ ਲਓ ਹੇਠਾਂ ਆਹ ਗੰਦ ਪਿਆ ਹੁਣ ਇੱਥੇ। ਇਹ ਫੁੱਲ ਸੀਗੇ ਜਦੋਂ ਫੁੱਲ ਵਰਤਾਏ ਸੀ ਇਹਨਾਂ ਨੇ, ਡਾਕਟਰ ਸਾਹਿਬ ਤੋਂ ਫੁੱਲਾਂ ਦੀ ਵਰਖਾ ਹੋਈ ਸੀ। ਸੋ ਆਹ ਜਿਹੜੇ ਮੈਂ ਦੇਖਦੇ ਜਾ ਰਿਹਾ, ਇਹ ਥੋੜ੍ਹੀ ਆ ਵੀ ਅੱਜ ਆਪ ਪਾਰਟੀ ਦੀ ਸਰਕਾਰ ਆ ਗਈ ਤਾਂ ਇਹ ਧਰਤੀ ਉਹਨਾਂ ਨੇ ਬੈ ਖਰੀਦ ਲਈ। ਨਾ, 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 ਨਾ। ਇਹ ਧਰਤੀ ਪੰਜਾਬ ਦੇ ਲੋਕਾਂ ਦੀ ਹੈ, ਇਹ ਧਰਤੀ ਪਟਿਆਲੇ ਦੇ ਲੋਕਾਂ ਦੀ ਹੈ। ਇਹ ਜਿਹੜੀ ਸਰਕਾਰ ਆ ਗਈ, ਉਹਨੂੰ ਵੀ ਪਰਮਿਸ਼ਨ ਲੈਣੀ ਪਊਗੀ, ਜਿਵੇਂ ਕਿ ਇੱਕ ਆਮ ਸਿਟੀਜ਼ਨ ਨੂੰ ਲੈਣੀ ਪਊਗੀ। ਪਰ ਉਹ ਪਰਮਿਸ਼ਨ ਕਿਤੇ ਵੀ ਨਹੀਂ ਲਈ। ਜੇ ਲਈ ਹੈ ਤਾਂ ਕਾਹਦੇ ਖਾਤਰ ਲਈ ਹੈ? ਜੇ ਲੈ ਲਈ ਤਾਂ ਫਿਰ ਉਹ ਦਿਸਦਾ ਕਿਉਂ ਨਹੀਂ ਇੱਥੇ? ਇਹ ਸਾਰਾ ਰਿਪੋਰਟਾਂ 'ਚ ਆ ਚੁੱਕਾ ਹੈ। ਮੈਂ ਹੁਣ ਸ਼ੁਰੂ ਕੀਤਾ ਆਪਣਾ ਕੰਮ, ਜਿੱਥੇ ਜਿੱਥੇ ਵੀ ਇਹਨਾਂ ਨੇ ਫੇਕ ਉਦਘਾਟਨ ਕੀਤੇ ਨੇ, ਬਨਾਵਟੀ ਉਦਘਾਟਨ ਕੀਤੇ ਨੇ, ਚਾਹੇ ਉਹ ਮੁਹੱਲਾ ਕਲੀਨਿਕ ਹੋਵੇ, ਚਾਹੇ ਕੁਝ ਹੋਰ ਹੋਵੇ। ਮੈਂ ਇਕੱਲਾ ਡਿਪਾਰਟਮੈਂਟ ਆਫ ਮੈਡੀਕਲ ਦੀ ਗੱਲ ਨਹੀਂ ਕਰਦਾ। ਮੈਂ ਕਹਿੰਦਾ ਜਿਹੜੇ ਵੀ ਮਹਿਕਮੇ ਤੇ ਇਹਨਾਂ ਨੇ ਪਖੰਡ ਕਰਕੇ ਇਸ਼ਤਿਹਾਰ ਗਲੀ ਗਲੀ ਸੜਕਾਂ ਤੇ ਲਾ ਕੇ ਭਗਵੰਤ ਮਾਨ ਨੇ ਇਹ ਕਰਤਾ। ਹਾਂ, ਇਸ਼ਤਿਹਾਰਾਂ ਤੇ ਲਿਖਣ ਦਾ ਕੰਮ ਜ਼ਰੂਰ ਕੀਤਾ ਹੈ। ਉਹ ਕੀ ਹੈ? ਉਹ ਬਜਟ ਤਿਆਰ ਹੋਇਆ, ਪੈਸਾ ਖਾਣ ਦਾ ਸਬੰਧ ਹੈ ਵੀ ਇੰਨੇ ਲੱਖ ਛਾਪ ਦਿਓ ਸਾਰੇ ਪੰਜਾਬ, ਹਫ਼ਤੇ ਬਾਅਦ ਅਗਲਾ ਹੋਰ ਛਾਪ ਦਿਓ। ਸਿਰਫ ਛਾਪਣ ਦਾ ਕੰਮ ਕੀਤਾ ਹੈ। ਬਾਕੀ ਗੱਲਾਂ ਤਾਂ ਮੈਂ ਕਰਾਂਗਾ ਜਦੋਂ ਮੈਂ ਦੂਜੇ ਮਸਲਿਆਂ ਤੇ ਹੋਵਾਂਗਾ। ਅੱਜ ਮੈਂ ਇੱਥੋਂ ਲੰਘ ਰਿਹਾ ਸੀ, ਬੜੇ ਦਿਨਾਂ ਦਾ ਮੇਰਾ ਮਨ ਸੀ ਕਿ ਵਿੱਚੋਂ ਟਾਈਮ ਕੱਢ ਕੇ ਆਹ ਜਿਹੜੀ ਕਰਤੂਤ ਹੈ ਆਪ ਪਾਰਟੀ ਦੀ, ਡਾਕਟਰ ਬਲਬੀਰ ਦੀ, ਉਹ ਮੈਂ ਤੁਹਾਨੂੰ ਕਰਤੂਤ ਦਿਖਾਉਣਾ ਚਾਹੁੰਦਾ ਸੀ ਵੀ ਆਹ ਤੁਸੀਂ ਅੱਖੀਂ ਦੇਖ ਲਓ ਭਰਾਵੋ। ਅਸੀਂ ਇੱਥੇ ਆ ਕੇ ਮੈਂ ਸਾਰੇ ਪਟਿਆਲੇ 'ਚ ਘੁੰਮਣਾ, ਕਿਉਂਕਿ ਮੈਂ ਹੁਣ ਲੋਕ ਸਭਾ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਵੱਲੋਂ ਕੈਂਡੀਡੇਟ ਹਾਂ। ਉਹ ਕੈਂਡੀਡੇਟ ਜਿਹੜਾ ਹੈ, ਉਹ ਦੱਸੂਗਾ ਹੁਣ ਇੱਥੇ ਧਰਤੀ ਤੇ ਆ ਕੇ ਕਿ ਆਓ ਕਾਂਗਰਸ ਵਾਲਿਓ, ਤੁਸੀਂ ਆਪਣਾ, ਜਿੱਥੇ ਉਹਨਾਂ ਦੀ ਗੱਲ ਹੋਊਗੀ ਉਹਨਾਂ ਨੂੰ ਵੀ ਕਹਾਂਗਾ, ਜਿੱਥੇ ਬਾਦਲਾਂ ਦੀ ਗੱਲ ਹੋਊਗੀ ਉਹਨਾਂ ਨੂੰ ਵੀ ਕਹਾਂਗਾ। ਉਹਨਾਂ ਜਿਹੜੀ ਲੁੱਟ ਖਸੁੱਟ ਕੀਤੀ ਆ, ਨਸ਼ੇ ਵੇਚੇ ਨੇ, ਕਾਂਗਰਸ ਨੇ ਵੀ ਵੇਚੇ ਨੇ, ਬਾਦਲਾਂ ਨੇ ਵੀ ਵੇਚੇ ਨੇ, ਭਾਜਪਾ ਇਹਨਾਂ ਦੇ ਨਾਲ ਰਹੀ ਆ ਹਮੇਸ਼ਾ, ਤੇ ਅੱਜ ਆਪ ਵਾਲੇ ਆ ਨਸ਼ੇ ਸੈਂਟਰ ਬਣਾਏ ਨੇ, ਇਹ ਡਾਕਟਰ ਜ਼ਰੂਰ ਦੱਸਣ, ਡਾਕਟਰ ਬਲਬੀਰ, ਕਿ ਆਹ ਜਿਹੜਾ ਪਿਛਲਾ ਟਾਈਮ ਉਹਨਾਂ ਨੇ ਮਿਨਿਸਟਰੀ ਕੀਤੀ ਹੈ, ਉਸ ਮਿਨਿਸਟਰੀ ਦੇ ਵਿੱਚ ਉਹਨਾਂ ਨੇ ਨਸ਼ਿਆਂ ਬਾਰੇ ਕੀ ਕੀਤਾ, ਕਿਉਂ ਘਟੇ ਨਹੀਂ? ਕੋਈ ਡਾਟਾ ਦਿਓ, ਕੋਈ ਗ੍ਰਾਫ ਦਿਓ, ਕਿਸੇ ਡਾਕਟਰ ਦੇ ਰਜਿਸਟਰ ਨੂੰ ਚੁੱਕ ਕੇ ਦਿਖਾਓ ਕਿ ਵਾਕਈ ਇੱਥੇ ਕੋਈ ਬੰਦਾ ਦਾਖਲ ਰਿਹਾ ਜਾਂ ਨਹੀਂ ਰਿਹਾ। ਅੱਜ ਦੀ ਜਿਹੜੀ ਮੇਰੀ ਗੱਲ ਹੈ, ਆਹ ਜਿਹੜੇ ਦਿਸਦੇ ਨੇ 6 ਜਿਹੜੇ ਆ ਚਬੂਤਰੇ ਖੜੇ ਨੇ, ਆ ਸਾਡੀ ਧਰਤੀ ਲੋਕਾਂ ਦੀ ਇਹਨਾਂ ਨੇ ਖਰਾਬ ਕੀਤੀ ਹੈ, ਪੈਸਾ ਬਰਬਾਦ ਕੀਤਾ ਹੈ, ਪਖੰਡ ਕੀਤਾ ਹੈ ਤੇ ਅੱਜ ਇਹ ਸਾਰੇ ਸੱਖਣੇ ਪਏ ਨੇ। ਇਹਨਾਂ ਦਾ ਜਿਹੜਾ ਜਵਾਬ ਹੈ, ਉਹ ਮੇਰੇ ਵਾਂਗ ਸਾਰੇ ਪਟਿਆਲਾ ਨਿਵਾਸੀ ਡਾਕਟਰ ਬਲਬੀਰ ਤੋਂ ਮੰਗ ਰਹੇ ਨੇ। ਇਹਨਾਂ ਨੂੰ ਅਸੀਂ ਨੰਗੇ ਕਰਾਂਗੇ ਕੋਲ ਜਾ ਜਾ ਕੇ। ਮੈਂ ਮੁਹੱਲੇ ਕਲੀਨਿਕਾਂ 'ਚ ਵੀ ਜਾਊਂਗਾ, ਉੱਥੋਂ ਦੇ ਡਾਕਟਰ ਸਾਹਿਬ ਨੂੰ ਜਿਹੜੇ ਵੀ ਉੱਥੇ ਹਾਜ਼ਰ ਹੋਣਗੇ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਕਦੋਂ ਇਹ ਮੁਹੱਲਾ ਕਲੀਨਿਕ ਖੁੱਲਿਆ ਸੀ, ਕਿੰਨੇ ਮਤਲਬ ਕਿ ਪੇਸ਼ੈਂਟ ਆਏ ਸੀ, ਕੀ ਇਹਦੀ ਟਾਈਮਿੰਗ ਹੈ, ਕਿਹੜੀ ਫੈਸਿਲਿਟੀ ਹੈ, ਕੋਈ ਗੋਲੀ, ਕੋਈ ਇੰਜੈਕਸ਼ਨ ਕਿਸੇ ਮਰਜ਼ ਦਾ ਦਵਾਈ ਦਾ ਮਿਲਦਾ ਜਾਂ ਨਹੀਂ ਮਿਲਦਾ, ਇਹ ਸਾਰਾ ਨੰਗਾ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।